ਸਰਪੰਚ ਸਾਹਿਬ, ਅੱਜ ਇਹ ਜੀ ਕੀ ਗੱਲ ਹੋਈ ਵੀ ਦੋਨੇ ਪਿੰਡ ਮਿਲ ਜੁਲ ਕੇ ਰਹਿਣ ਵਾਲੇ, ਇੱਕ ਦੂਜੇ ਵਾਸਤੇ ਜਾਨ ਦੇਣ ਵਾਲੇ ਤੇ ਬਣਾ ਕੇ ਰੱਖਣ ਵਾਲੇ ਆਹਮਣੇ ਸਾਹਮਣੇ ਹੋ ਗਏ?
ਸਰ, ਮੈਂ ਪਿੰਡ ਢੀਂਗਾਵਾਲੀ ਦਾ ਸਰਪੰਚ ਰਣਜੀਤ ਸਿਆਗ। ਸਾਡਾ ਤੇ dalmirkheda ਪਿੰਡ ਹੋ ਗਿਆ, ਵਰਿਆਮ ਖੇੜਾ ਹੋ ਗਿਆ, ਮੇਰਾ ਇੱਧਰ ਰਿਸ਼ਤੇਦਾਰੀਆਂ ਵੀ ਬਹੁਤ ਹੈ। ਅਸੀਂ ਸਰ ਬੜੇ ਪ੍ਰੇਮ ਪਿਆਰ ਨਾਲ ਰਹਿਣ ਵਾਲੇ ਪਿੰਡ ਸੀ। ਅਜੇ ਤੱਕ ਕਦੇ ਇਹੋ ਜਿਹਾ ਮਾਹੌਲ ਨਹੀਂ ਹੋਇਆ ਵੀ ਅਸੀਂ ਇੱਕ ਦੂਜੇ ਦੇ ਸਾਹਮਣੇ ਹੋਈਏ, ਪਰ ਅੱਜ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਗਏ ਸਾਡੇ ਅੱਗੇ ਵੀ ਪਿੱਛੇ 1 ਤਾਰੀਖ ਨੂੰ ਬਰਸਾਤ ਬਹੁਤ ਪਈ ਸੀ।
ਅੱਛਾ ਜੀ।
ਤੇ ਉਹਦੇ ਨਾਲ ਕੁਝ ਲੋਕਾਂ ਨੇ ਸੂਏ ਦਾ ਪਾਣੀ ਛੱਡ ਕੇ, ਕਿਉਂਕਿ ਰਾਤ ਨੂੰ ਜ਼ਮੀਂਦਾਰਾਂ ਨੂੰ ਕਿਉਂ ਜੀ ਓਵਰਲੋਡ ਹੋ ਗਿਆ ਪਾਣੀ, ਬਰਸਾਤ ਹੀ ਇੰਨੀ ਪੈ ਗਈ, ਤਾਂ ਉਹ ਪਾਣੀ ਦੀ ਵਾਰੀ ਕੌਣ ਲਾ ਰਿਹਾ ਸੀ? ਕੋਈ ਨਹੀਂ ਲਾ ਰਿਹਾ ਸੀ ਖੇਤਾਂ ਦੇ ਵਿੱਚ।
ਠੀਕ ਹੈ।
ਉਹ ਪਾਣੀ ਵੀ ਇਹਦੇ ਨਾਲ ਫਲੱਡ ਦੇ ਚੱਲ ਪਿਆ। ਹੁਣ ਉਹਦੇ ਬਾਅਦ ਕੀ ਹੋਇਆ ਜੀ, ਮੈਂ 1 ਤਾਰੀਖ ਨੂੰ ਮਾਨਯੋਗ ਐਕਸੀਅਨ ਸਾਹਿਬ ਦੇ ਨਾਂ ਤੋਂ ਇੱਥੋਂ ਚਿੱਠੀ ਬਣਾ ਕੇ ਜੀ ਮੈਂ ਉਹਨਾਂ ਨੂੰ ਹੈਂਡਓਵਰ ਕਰ ਦਿੱਤੀ ਵੀ ਸਰ, ਇਹ ਮਲੂਕਪੁਰ ਮਾਈਨਰ ਬੰਦ ਕਰ ਦਿਓ, ਸਾਡੇ ਹਾਲਾਤ ਬਹੁਤ ਬਾੜ੍ਹ ਜਿਹੜੇ ਹਾਲਾਤ ਬਣ ਚੁੱਕੇ ਹੈ ਤੇ ਇੱਕ ਦੂਜੇ ਪਿੰਡ ਆਪਸ 'ਚ ਅਸੀਂ ਬੜਾ ਪ੍ਰੇਮ ਪਿਆਰ ਹੈ, ਅਸੀਂ ਇੱਕ ਦੂਜੇ ਦੇ ਨਾਲ ਜਾਨੋਂ ਮਾਰਨ ਦੀ ਸਾਡੇ ਨੌਬਤ ਆ ਜਾਊਗੀ, ਕਿਉਂਕਿ ਘਰ ਜੇ ਕਿਸੇ ਦੇ ਬਾਗ ਹੈ ਸਰ, ਕਿਸੇ ਦਾ ਮਤਲਬ ਖੇਤ ਜੇ ਡੁੱਬਦਾ ਹੈ, ਪੁੱਤਾਂ ਵਾਂਗੂ ਪਾਲਿਆ ਹੋਇਆ ਬਾਗ ਜਿਹੜਾ 20-20 ਸਾਲ ਦੇ, ਉਹ ਅੱਜ ਹੱਥਾਂ ਤੋਂ ਐਵੇਂ ਫਿਸਲਦੇ ਜਿਵੇਂ ਰੇਤ ਫਿਸਲਦੀ ਹੋਵੇ।
ਠੀਕ ਹੈ।
ਉਹਦੇ ਬਾਅਦ ਕੀ ਹੋਇਆ ਸਰ, ਕੱਲ ਮਾਨਯੋਗ ਐਸਡੀਐਮ ਸਾਹਿਬ ਨੇ ਮੌਕਾ ਦੌਰਾ ਰੱਖਿਆ ਜੀ ਪਿੰਡ ਢੀਂਗਾਵਾਲੀ ਦਾ, ਵਰਿਆਮ ਖੇੜੇ ਦਾ, ਇੱਧਰ ਜਿਹੜੇ ਹੜ੍ਹ ਆਇਆ ਸੀ ਉਸ ਸਾਈਡ 'ਚ।
ਜੀ।
ਮੈਂ ਐਸਡੀਐਮ ਸਾਹਿਬ ਨੇ ਧਿਆਨ 'ਚ ਲਿਆ, ਮੈਂ ਉਹਨਾਂ ਨੇ ਰਿਟਨ ਸ਼ਿਕਾਇਤ ਵੀ ਦਿੱਤੀ। ਮੈਂ ਕਿਹਾ ਸਰ, ਇੱਥੇ ਇਹ ਕੱਟ ਮਾਰਨਗੇ ਤੇ ਢੀਂਗਾਵਾਲੀ ਪਿੰਡ ਨੂੰ ਡੁਬੋ ਦੇਣਗੇ ਜੀ। ਤਿੰਨੋਂ ਪਾਸੇ ਢੀਂਗਾਵਾਲੀ ਪਹਿਲੇ ਡੁੱਬਿਆ ਪੜਿਆ, ਇੱਕ ਪਾਸਾ ਰਿਹਾ ਸ਼ੇਰਗੜ੍ਹ ਵੱਲ ਦੀ ਦਕਸ਼ਿਣ ਸਾਈਡ।
ਠੀਕ ਹੈ।
ਮੈਂ ਕਿਹਾ ਜੀ ਇੱਥੇ ਨਾ ਕਰੋ, ਮਤਲਬ ਇਹਨਾਂ ਨੂੰ ਕਹਿ ਦਿਓ ਵੀ ਇਹ ਨਾ ਕਰੋ। ਉਹਨਾਂ ਨੇ ਮੌਕੇ ਤੇ ਚਲੋ ਹਾਲਾਤ ਵੇਖਦੇ ਹੋਏ ਉਹਦੇ ਬਾਅਦ ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿਹਾ, ਦੋ ਮੁਲਾਜ਼ਮ ਖੜੇ ਰਹੇ ਜੀ। 12 ਵਜੇ ਰਾਤ ਨੂੰ ਅਗਲਾ ਨੇ ਜਿੰਦਰਾ ਲਾ ਲਿਆ। ਜਿੰਦਰਾ ਲਾ ਕੇ ਤੇ ਉਹਦੇ ਬਾਅਦ ਉਹਨਾਂ ਨੇ ਕੀ ਕੀਤਾ, ਮੁਲਾਜ਼ਮ ਜਿਹੜੇ ਚਲੇ ਗਏ, ਕਿਉਂਕਿ 12-1 ਵਜੇ ਅਸੀਂ ਵੀ ਗੇੜਾ ਗੂੜਾ ਮਾਰ ਕੇ ਸਵੇਰੇ ਦੇ ਲੱਗੇ ਹੋਏ ਸੀ ਰੈਸਕਿਊ ਕਰਨ ਨੂੰ ਲੋਕਾਂ ਨੂੰ ਹੋਰ ਨੂੰ, ਤੇ ਥੱਕੇ ਪਏ ਸੀ। ਅਸੀਂ ਬਹਿ ਗਏ ਜੀ ਘਰੇ, ਮਤਲਬ ਸੋ ਗਏ, ਨੀਂਦ ਆ ਗਈ। ਉਹਦੇ ਬਾਅਦ ਇਹਨਾਂ ਨੇ ਕੀ ਕੀਤਾ ਜੀ, ਕੱਟ ਮਾਰ ਕੇ 15 ਫੁੱਟ ਦਾ ਪੁਆੜ ਪਾ ਕੇ ਅੱਗੇ ਪੱਕਾ ਖਾਲਾ ਬਣਿਆ ਉਹਨੂੰ ਢਾਹ ਕੇ ਤੇ ਉਹਦੇ ਅੱਗੇ ਜਿਹੜਾ ਹੈ ਖੜਵੰਜਾ ਲੱਗਿਆ ਉਹਨੂੰ ਢਾਹ ਕੇ ਇਹਨਾਂ ਨੇ ਸਾਡੇ ਪਿੰਡ ਦੇ ਵੱਲੇ ਸਾਰਾ ਪਾਣੀ ਤੋੜਤਾ ਜੀ।
ਠੀਕ ਹੈ ਜੀ।
ਕਿਉਂਕਿ ਢੀਂਗਾਵਾਲੀ ਪਿੰਡ ਲਾਸਟ ਪਿੰਡ ਹੈ ਜੀ, ਨੀਵਾਂ ਪਿੰਡ ਹੈ।
ਠੀਕ ਹੈ ਜੀ।
ਅੱਗੇ ਵੀ ਸਾਡੇ ਹੁਣ ਵਾਟਰ ਵਰਕਸ 'ਚ ਪਾਣੀ ਪੀਣ ਦੇ ਹਾਲਾਤ ਨਹੀਂ। ਅੱਜ ਡੀਸੀ ਮੈਮ ਵੀ ਦੌਰਾ ਕਰਕੇ ਗਏ ਹੈ। ਇੱਕ ਰਸੂਖਦਾਰ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੂੰ ਪਤਾ ਹੈ, 300 ਕਿੱਲੇ ਦਾ ਜਿਹੜਾ ਮਾਲਿਕ ਹੈ ਉਹਦੀ 12 ਕਿੱਲੇ ਇੱਥੇ ਪੈਲੀ ਹੈ ਜੀ। ਉਹਦੇ 12 ਕਿੱਲਿਆਂ ਦੇ ਵਿੱਚ 400 ਕਿੱਲਿਆਂ ਦਾ ਪਾਣੀ ਕਿਵੇਂ ਪੈ ਸਕਦਾ ਹੈ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਪ੍ਰਸ਼ਾਸਨ ਦੇ ਵੱਲੋਂ ਵੀ ਉਹਨਾਂ ਨੂੰ ਛੁੱਟੀ ਦੇ ਰੱਖੀ ਹੈ ਵੀ ਤੁਸੀਂ ਪੱਖੇ ਲਾ ਦਿਓ, ਜਦ ਕਿ ਉੱਥੇ ਛੋਟੇ ਛੋਟੇ ਜਿਹੜੇ ਘਰ ਹੈ, ਜ਼ਮੀਂਦਾਰ ਹੈ, ਉਹਨਾਂ ਦੇ 3-3 ਕਿੱਲੇ ਪੈਲੀ ਵਾਲੇ, ਉਹ ਵਿਚਾਰੇ ਆਪਦੇ ਖੇਤ ਦੇ ਬਾਹਰ ਕਰਕਟ, ਉੱਥੇ 10 ਢਾਣੀਆਂ ਹੈ ਸਰ।
ਤੇ ਅਸੀਂ ਮਤਲਬ ਕਿੱਥੇ ਜਾਈਏ ਤੇ ਕਿਹਦੇ ਅੱਗੇ ਦਰਖਾਸਤ ਪਾਈਏ ਵੀ ਕਿੱਥੇ ਸਾਡੀ ਕੌਣ ਸੁਣਾਈ ਕਰੂਗਾ? ਮੈਂਨੇ ਐਸਐਚਓ ਸਾਹਿਬ ਨੂੰ ਵੀ ਕੱਲ ਦੀ ਮੇਰੀ ਰਿਟਨ 'ਚ ਸ਼ਿਕਾਇਤ ਦਿੱਤੀ ਹੋਈ ਹੈ ਜੀ ਥਾਣੇ ਜਾ ਕੇ। ਉਹ ਉੱਥੇ ਮੌਕੇ ਤੇ ਨਹੀਂ ਸੀਗੇ, ਪਰ ਮੈਂ ਉਹਨੂੰ ਦਰਜ ਕਰਾ ਕੇ ਮੇਰੇ ਕੋਲੇ ਉਹਦੇ ਫੋਟੋਆਂ ਸਕਰੀਨਸ਼ਾਟ ਪਿਆ ਜੀ। ਐਸਡੀਐਮ ਸਾਹਿਬ ਨੂੰ ਮੈਂ ਕਿਹਾ ਜੀ, ਡੀਸੀ ਮੈਮ ਨੂੰ ਅੱਜ ਮੈਂ ਵਾਰੀ-ਵਾਰੀ ਇਹ ਗੁਹਾਰ ਲਗਾਈ, ਮੈਂ ਕਿਹਾ ਮੈਮ, ਉੱਥੇ 12 ਕਿੱਲੇ ਪੈਲੀ 'ਚ 400 ਕਿੱਲਿਆਂ ਦਾ ਪਾਣੀ ਨਹੀਂ ਆ ਸਕਦਾ।
ਠੀਕ ਹੈ ਜੀ।
ਤੇ ਮੇਰਾ ਪਿੰਡ ਤਾਂ ਅੱਗੇ ਡੁੱਬਿਆ ਪਿਆ, 100 ਤਾਂ ਮੇਰੇ ਘਰ ਢਹਿ ਗਏ ਜੀ। ਮੇਰੇ ਗਰੀਬ ਬੰਦੇ ਜਿਹੜੇ ਮੇਰੇ ਭਰਾ ਹੈ, ਮੇਰੀ ਮਾਤਾ ਹੈ, ਮੇਰੀ ਭੈਣ ਹੈ, ਉਹ ਸਾਰੀ ਉੱਥੇ ਬੈਠੀ ਹੈ ਗਊਸ਼ਾਲਾ ਦੇ ਵਿੱਚ, ਸਕੂਲਾਂ ਦੇ ਵਿੱਚ। ਇਹ ਹਾਲ ਹੈ। 2 ਦਿਨਾਂ ਤੋਂ ਮੈਂ ਬਿਜਲੀ ਲਾਈਟ ਬਹਾਲ ਕੀਤੀ ਹੈ। ਗਰੀਬ ਬੰਦੇ ਮੇਰੇ ਮਗਰ ਖੜੇ, 3-3 ਕਿੱਲੇ ਪੈਲੀ ਵਾਲੇ, 2-2 ਕਿੱਲੇ ਪੈਲੀ ਵਾਲੇ, ਕਿਸੇ ਕੋਲੇ ਹੈ ਵੀ ਨਹੀਂ। ਇਹਨਾਂ ਦੇ ਘਰ ਡਿੱਗੇ। ਇੱਧਰ 40 ਘਰ ਰਸੂਖਦਾਰ ਨੇ 40 ਘਰਾਂ ਨੂੰ ਢਾਤਾ। ਉਹਦੇ ਲਈ ਕੋਈ ਕਾਨੂੰਨ ਨਹੀਂ ਹੈ, ਉਹਦੇ ਲਈ ਛਿੱਕੇ ਤੇ ਰੱਖੇ ਤੇ ਹੋਗੇ। ਵਰਿਆਮ ਖੇੜੇ ਪਿੰਡ ਦੇ ਵਿੱਚ ਕੋਈ ਥਾਂ ਨਹੀਂ ਜਿੱਥੇ ਪਾਣੀ ਕੱਢਿਆ ਜਾਵੇ। ਇੱਕ ਢੀਂਗਾਵਾਲੀ ਪਿੰਡ ਬਚਿਆ ਵੀ ਉਹੀ ਪਿੰਡ ਪਾਣੀ ਕੱਢੂਗਾ। ਦਲਮੀਰ ਖੇੜੇ ਵਾਲੇ ਸਵੇਰੇ ਅਸੀਂ ਜਾਨੋਂ ਮਾਰਨ ਦੀ ਨੌਬਤ ਆ ਗਈ ਜੀ। ਮੈਂ ਛੇਕੜ ਬਚਾਉਣ ਦੇ ਲਈ, ਕਿਉਂ ਇੱਧਰ ਸਾਡੇ ਪਿੰਡ ਦੇ ਲੋਕ ਸੀ, ਉਧਰ ਦਲਮੀਰ ਖੇੜੇ ਦੀ ਢਾਣੀਆਂ ਦੇ ਪਿੰਡ ਦੇ ਲੋਕ ਸੀ ਤੇ ਕੁਝ ਵਰਿਆਮ ਖੇੜੇ, ਉਹ ਮੈਂ ਜਾ ਕੇ ਵਿਚਾਲੇ ਪੈ ਗਿਆ। ਮੈਂ ਕਿਹਾ ਮੈਂ ਸਰਪੰਚ ਹੂੰ, ਮੈਨੂੰ ਮਾਰ ਦਿਓ ਜਾਨੋਂ, ਵੀ ਮੈਂ ਮੇਰੇ ਪਿੰਡ ਨੂੰ ਡੁੱਬਦਾ ਨਹੀਂ ਦੇਖ ਸਕਦਾ ਸਰ।
ਠੀਕ ਹੈ ਜੀ। ਹੁਣ ਪ੍ਰਸ਼ਾਸਨ ਵੱਲੋਂ ਜਾਂ ਕੋਈ ਆਪਣੇ ਜਿਹੜੇ ਆਪਣੇ ਵਿਧਾਇਕ ਹੈ, ਉਹਨਾਂ ਵੱਲੋਂ ਕੋਈ ਆਸ਼ਵਾਸਨ ਮਿਲਿਆ, ਕੋਈ ਸਹਾਇਤਾ?
ਐਮਐਲਏ ਸਾਹਿਬ ਦੇ ਫਾਦਰ ਸਾਹਿਬ ਬਹੁਤ ਬਿਮਾਰ ਨੇ। ਕੱਲ ਸਾਡੇ ਮਾਨਯੋਗ ਆਪਣੇ ਸ਼ੇਰ ਸਿੰਘ ਜੀ ਘੁਬਾਇਆ, ਜਿਹੜੇ ਸਾਡੇ ਐਮਪੀ ਨੇ, ਉਹ ਆ ਕੇ ਇੱਥੇ ਦੇਖ ਕੇ ਗਏ ਹੈ।
ਹਾਂਜੀ।
ਉਹਨਾਂ ਦੇ 4 ਘੰਟੇ ਬਾਅਦ ਇਹ ਕੱਟ ਲੱਗਿਆ ਹੈ ਜੀ।
ਠੀਕ।
ਤਿੰਨ ਵਾਰ ਦੇ ਐਮਪੀ ਹੈ ਫਿਰੋਜ਼ਪੁਰ ਤੋਂ। ਮੈਂ ਉਹਨਾਂ ਤੋਂ ਮੰਗ ਕਰਨਾ ਚਾਹੁੰਦਾ ਬਤੌਰੇ ਸਰਪੰਚ, ਉਹ ਵੀ ਨੁਮਾਇੰਦੇ ਤੇ ਮੈਂ ਵੀ ਨੁਮਾਇੰਦਾ, ਮੈਂ ਇੱਕ ਨਿਮਾਣਾ ਜਿਹਾ ਬੰਦਾ ਉਹਨਾਂ ਦੇ ਅੱਗੇ ਕੋਈ ਕਦੀ ਢੀਂਗਾਵਾਲੀ 'ਚ ਤੁਸੀਂ 50,000 ਰੁਪਏ ਵੀ ਗ੍ਰਾਂਟ ਦਿੱਤੀ ਹੈ, ਪਿੰਡ ਇੰਨੇ ਹੜ੍ਹ 'ਚ ਆਏ ਸੀ, ਤੁਸੀਂ ਦੌਰਾ ਕਰਕੇ ਗਏ ਹੋ ਐਮਪੀ ਸਾਹਿਬ, ਤੁਸੀਂ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਢੀਂਗਾਵਾਲੀ ਨੂੰ ਡੋਬ ਦਿਓ, ਵੀ ਤੁਸੀਂ 1 ਲੱਖ ਰੁਪਈਆ ਵੀ ਪਿੰਡ ਨੂੰ ਨਹੀਂ ਦਿੱਤਾ।
ਠੀਕ ਹੈ ਜੀ।
ਮੇਰੀ ਇਹ ਪ੍ਰਸ਼ਾਸਨ ਵੱਲੋਂ ਤੇ ਔਰ ਜਿਹੜੇ ਸ਼ਾਸਨ ਜਿਹੜੇ ਵੱਡੇ, ਉਹ ਸਭ ਤੋਂ ਵੱਡੀ ਪੰਚਾਇਤ ਤੇ ਜਾ ਕੇ ਬਹਿੰਦੇ ਹੈ, ਉਹਨਾਂ ਨੂੰ ਮੇਰੀ ਇਹ ਬੇਨਤੀ ਹੈ ਵੀ ਸਰ, ਤੁਸੀਂ ਤਿੰਨ ਵਾਰੀ ਦੇ ਐਮਪੀ ਹੋ, ਤੁਸੀਂ ਪਿੰਡ ਦਾ ਦੌਰਾ ਕੀਤਾ ਹੈ ਤੇ ਤੁਹਾਡਾ ਫਰਜ਼ ਨਹੀਂ ਕੋਈ ਇਨਸਾਨੀਅਤ, ਐਜ਼ ਏ ਹਿਊਮਨ ਬੀਇੰਗ?
ਨਹੀਂ, ਹੁਣ ਆਪਣੇ ਜਿਹੜੇ ਵਿਧਾਇਕ ਹੈ ਬੱਲੂਆਣਾ ਦੇ ਅਮਨਦੀਪ ਸਿੰਘ ਥਾਪਰ ਜੀ, ਉਹਨਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ?
ਸਾਡੇ ਪਿੰਡ ਨੂੰ ਬੜੀ ਸੌਗਾਤ ਦਿੱਤੀ ਹੈ ਜੀ। ਸਾਡੀ ਗਊਸ਼ਾਲਾ ਦੇ ਵਿੱਚ 90 ਲੱਖ ਦੇ ਸ਼ੈੱਡ ਹੋਰ ਬਥੇਰੀ। ਹੁਣ ਜਿਵੇਂ ਹੜ੍ਹ ਆਇਆ, ਐਮਐਲਏ ਸਾਹਿਬ ਨੂੰ ਮੈਂ ਵਾਰੀ-ਵਾਰੀ ਸਾਡੀ ਆਪਸ 'ਚ ਗੱਲਾਂ ਹੁੰਦੀ ਰਹਿੰਦੀ ਹੈ।
ਹਾਂਜੀ।
ਐਮਐਲਏ ਸਾਹਿਬ ਨੇ ਵਿਚਾਰੇ ਨੇ ਪੂਰੀ ਕੋਸ਼ਿਸ਼ ਕੀਤੀ। ਹੁਣ ਅਸੀਂ ਸਾਨੂੰ ਟੈਂਕਰ ਦੇ ਕੇ ਭੇਜ ਰਹੇ ਆ ਇੱਥੇ, 1 ਲੱਖ ਲੀਟਰ ਪਾਣੀ ਉਹ ਚੱਕੂਗਾ ਇੱਕ ਵਾਰੀ ਦੇ ਵਿੱਚ।
ਕਿੰਨੇ ਟੈਂਕਰ ਆ ਰਹੇ ਆ?
ਤਿੰਨ ਟੈਂਕਰ ਕੱਲ੍ਹ ਆ ਜਾਣਗੇ ਜੀ, ਦੋ ਸ਼ਾਮ ਤੱਕ ਆ ਜਾਣਗੇ।
ਅੱਜ?
ਹਾਂ। ਹੁਣ ਭਾਈ ਸਾਹਿਬ, ਸਥਿਤੀ ਇਹ ਬਣੀ ਹੋਈ ਹੈ ਵੀ ਇੱਥੇ ਮਹਾਮਾਰੀ ਫੈਲਣ ਦਾ ਖਤਰਾ ਹੈ, ਕਿਉਂਕਿ ਉਹ ਜਿਹੜੀ ਗਰੀਬ ਬਸਤੀ ਹੈ, ਉਹਦੇ ਇੰਨਾ ਇੰਨਾ ਪਾਣੀ ਭਰਿਆ ਖੜਿਆ ਉਹਨਾਂ ਦੇ ਘਰੇ। ਇੱਕ ਬੰਦੇ ਦੀ ਲੱਤ ਟੁੱਟ ਗਈ ਜੀ, ਮੈਂ ਉਹਨੂੰ ਰੈਸਕਿਊ ਕਰਾਇਆ ਬੜਾ ਔਖਾ। ਉਹ
ਇੱਥੇ ਕਿੰਨੇ ਘਰ ਡਿੱਗੇ, ਕਿੰਨੇ ਘਰਾਂ 'ਚ ਪਾਣੀ
125 ਤੋਂ ਲੈ ਕੇ 150 ਘਰ ਡਿੱਗੇ ਹੈ ਜੀ।
ਅੱਛਾ, ਉਹ ਸਾਰੇ ਘਰ ਖਾਲੀ ਹੋ ਗਏ ਜੀ ਉਹ?
ਹਾਂਜੀ, ਇਹ ਤੇ ਚੰਡੀਗੜ੍ਹ ਮੁਹੱਲਾ ਬਿਲਕੁਲ ਖਾਲੀ ਹੋ ਗਿਆ। ਇੱਧਰ ਪਾੜ ਪਏ ਖੜੇ ਆ ਘਰਾਂ ਦੇ ਵਿੱਚ, ਉਹ ਜਿਵੇਂ ਅਗਲੇ ਕਮਰੇ 'ਚ ਕੋਈ ਕਿਸੇ, ਕੋਈ ਆਪਣੇ ਰਿਸ਼ਤੇਦਾਰਾਂ 'ਚ, ਕੋਈ ਕਿੱਥੇ ਜਾ ਰਿਹਾ ਹੈ ਜੀ।
ਤਾਂ ਹੁਣ ਰੈਸਕਿਊ ਕਰਕੇ ਕਿੱਥੇ ਉਹਨਾਂ ਨੂੰ ਰੱਖਿਆ ਗਿਆ ਹੈ?
ਰੈਸਕਿਊ ਕਰਕੇ ਜੀ ਉਹਨਾਂ ਨੇ ਗਊਸ਼ਾਲਾ ਦੇ ਵਿੱਚ ਤੇ ਸਕੂਲ ਦੇ ਵਿੱਚ ਰੱਖਿਆ ਗਿਆ ਜੀ।
ਠੀਕ ਹੈ ਜੀ। ਹੁਣ ਪ੍ਰਸ਼ਾਸਨ ਤੋਂ ਹੋਰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹ ਜਿਹੜੇ ਰਸੂਖਦਾਰ ਹੈ, ਜਿਹੜੇ ਧਨਾਢ ਲੋਕ ਹੈ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ ਤੇ ਸਾਡੇ ਪਿੰਡ ਦੀ ਪੈਲੀ ਬਚਾਉਣ ਦੇ ਲਈ ਜੇ ਮੈਨੂੰ ਆਪਣੀ ਜਾਨ ਦੀ ਕੁਰਬਾਨੀ ਦੇਣੀ ਪਈ ਤੇ ਸਰਪੰਚ ਪਿੱਛੇ ਨਹੀਂ ਹਟੂਗਾ। ਜੇ ਸਵੇਰੇ ਖੜਿਆ ਸੀ, ਮੈਂ ਅੱਜ ਵੀ ਉੱਥੇ ਖੜਿਆ। ਮੈਂਨੇ ਬਾਰ-ਬਾਰ ਸ਼ਿਕਾਇਤ ਰਿਟਨ 'ਚ ਦਿੱਤੀ ਹੋਈ ਹੈ ਐਸਡੀਐਮ ਸਾਹਿਬ ਨੂੰ, ਸਵੇਰ 10 ਫੋਨ ਮੈਂਨੇ ਕੀਤੇ ਹੈ ਜੀ।
ਠੀਕ ਹੈ ਜੀ।
ਤੇ ਜ਼ਿਲ੍ਹਾ ਪ੍ਰਸ਼ਾਸਨ ਸੀ, ਮੈਂ ਡੀਸੀ ਮੈਮ ਨੂੰ ਵੀ ਵਾਰ-ਵਾਰ ਕਹਿੰਦਾ ਰਿਹਾ, ਮੈਂ ਕਿਹਾ ਮੈਮ ਇੱਧਰ ਪਾਣੀ ਨਾ ਛੁਡਾਓ, ਜੇ ਇੱਧਰ ਪਾਣੀ ਛੱਡਿਆ ਗਿਆ ਤਾਂ ਸਾਡੇ ਤਾਂ ਉੱਥੇ 3-3 ਕਿੱਲੇ ਵਾਲੇ ਜਿਹੜੇ ਹੈਗੇ ਉਹ ਤਾਂ ਮਾਰੇ ਜਾਣਗੇ ਜੀ।
ਠੀਕ ਹੈ ਜੀ।
ਤੇ ਮੇਰੀ ਹੱਥ ਜੋੜ ਕੇ ਇੰਨੀ ਬੇਨਤੀ ਹੈ ਮੀਡੀਆ ਭਰਾਵਾਂ ਨੂੰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਪੰਜਾਬ ਦੇ ਸਭ ਤੋਂ ਹਰਮਨ ਪਿਆਰੇ ਸਾਡੇ ਮੁੱਖ ਮੰਤਰੀ, ਸਾਡੇ ਐਮਐਲਏ ਸਾਹਿਬ ਹੈ, ਉਹਨੇ ਸਾਰਿਆਂ ਨੂੰ, ਐਮਐਲਏ ਸਾਹਿਬ ਨੂੰ ਸਾਨੂੰ ਬਹੁਤ ਮਦਦ ਕਰ ਰਹੇ ਹੈ। ਮੇਰੀ ਇੰਨੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਤਾਤ ਪੁਕਾਰ ਲੈਣ ਦੇ ਲਈ ਢਿੰਗਾਲੀ ਦੇ ਵਿੱਚ ਸਾਨੂੰ ਮੁਹੱਈਆ ਕਰਿਆ ਜਾਏ।
ਜੀ। ਠੀਕ ਹੈ ਜੀ।
ਮੇਰੇ ਕੋਲੇ 3-4 ਲੱਖ ਦਾ ਫੰਡ ਹੈ, ਮੈਂ ਉਹ ਸਾਰਾ ਲਾ ਰੱਖਿਆ। ਕੱਲ੍ਹ ਦੇ 50,000 ਦਾ ਮੈਂ ਡੀਜ਼ਲ ਪਵਾ ਰੱਖਿਆ। ਹੋਰ ਮੈਂ ਕੀ ਕਰ ਸਕਦਾ ਸਰ? ਮੇਰੇ ਘਰੋਂ ਮੈਂ ਰਾਸ਼ਨ ਪਾਣੀ ਗਰੀਬਾਂ ਦੇ ਘਰੇ ਉੱਥੇ ਪਹੁੰਚਾ ਰਿਹਾ ਗਊਸ਼ਾਲਾ ਦੇ ਵਿੱਚ।
ਠੀਕ ਹੈ ਜੀ।
Thank you so much.
ਸ਼ੁਕਰੀਆ।
नमस्कार जी, आपका स्वागत है यहाँ पर और आपके सभी श्रोताओं को मेरी ओर से राम राम, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਸ਼ੀਲ ਕੁਮਾਰ, ਸਾਬਕਾ ਪ੍ਰਧਾਨ ਸਰਪੰਚ ਯੂਨੀਅਨ ਬਲਾਕ Abohar ਤੇ ਇੰਚਾਰਜ ਭਾਰਤੀ ਜਨਤਾ ਪਾਰਟੀ ਖੂਈਆਂ ਸਰਵਰ। ਅੱਜ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਾਡੇ ਇਲਾਕੇ ਦੇ ਜਿਹੜੇ ਪਿੰਡ ਹੈ, ਢਿੰਗਾਵਾਲੀ ਹੈ, ਚਾਹੇ ਵਰਿਆਮ ਖੇੜਾ, ਉਧਰ ਸ਼ੇਰਗੜ੍ਹ ਹੈ, ਪੱਟੀ ਬੀਲਾ, dalmirkheda, ਸੱਪਾਂ ਵਾਲੀ, ਇਹਨਾਂ ਜਿਹੜੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਿਹੜੀ ਮਾਰੂ ਹਾਲਤ ਬਣੇ ਹੋਏ ਹੈ ਹੜ੍ਹ ਕਰਕੇ। ਤੇ ਇੱਥੇ ਬਾਗ ਵਾਲਾ ਏਰੀਆ ਹੈ, ਬਾਗ ਜਿਹੜਾ ਪੂਰਾ ਕਿੰਨੂ ਦਾ ਬਾਗ ਹੈ, ਮੈਚੁਰ ਹੋਣ 'ਚ 10 ਸਾਲ ਦਾ ਸਮਾਂ ਲੈ ਲੈਂਦਾ ਹੈ। ਬਹੁਤ ਸਾਰੇ ਬਾਗਾਂ ਦੇ ਵਿੱਚ 5-5, 6-6 ਫੁੱਟ ਪਾਣੀ ਖੜ੍ਹਾ ਹੈ। ਉਹਦਾ ਫੌਰਨ ਤੌਰ 'ਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿੱਥੇ ਸੰਭਵ ਹੋ ਸਕੇ, ਉੱਥੇ ਉਹਦਾ ਪਾਣੀ ਨਿਕਾਲਿਆ ਜਾਏ, ਕਿਉਂਕਿ ਜੇ ਜ਼ਮੀਂਦਾਰ ਆਪਸ 'ਚ ਨਿਕਾਲਦੇ ਹੈ ਤਾਂ ਤੁਸੀਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੈ, ਆਪਸ 'ਚ ਤਣਾਅ ਪੈਦਾ ਹੋ ਰਿਹਾ ਹੈ। ਅਸੀਂ ਇੱਥੇ ਹੀ ਰਹਿਣਾ ਹੈ, ਸਾਰਿਆਂ ਨੇ ਇੱਥੇ ਰਹਿਣਾ ਹੈ ਤੇ ਭਾਈਚਾਰਕ ਸਾਂਝ ਦੇ ਉੱਤੇ ਬਹੁਤ ਵੱਡਾ, ਮੈਂ ਸਮਝਦਾ ਹਾਂ ਕਿ ਇਸ ਸਮੇਂ ਸਿਰਫ ਫਸਲਾਂ ਦੇ ਉੱਤੇ, ਮਕਾਨਾਂ ਦੇ ਉੱਤੇ ਤਾਂ ਖਤਰਾ ਹੈ ਹੀ ਹੈ, ਭਾਈਚਾਰਕ ਸਾਂਝ ਦੇ ਉੱਤੇ ਵੀ ਖਤਰਾ ਦਿਖਾਈ ਦਿੰਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਪੂਰਾ ਐਕਟਿਵ ਹੋ ਕੇ ਕੰਮ ਕਰਨਾ ਚਾਹੀਦਾ ਹੈ ਤੇ ਗਰੀਬ ਲੋਕਾਂ ਜਿਹੜੇ ਮਕਾਨ ਨੇ, ਜਿਨ੍ਹਾਂ ਦੇ ਗਿਰ ਚੁੱਕੇ ਹੈ, ਜਿਹੜੇ ਬੇਘਰ ਹੋ ਚੁੱਕੇ ਹੈ, ਉਹਨਾਂ ਨੂੰ 5-5 ਮਰਲੇ ਜਿਹੜੇ ਪਲਾਟ ਹੈ, ਉਹ ਪੰਚਾਇਤ ਦੀ ਜ਼ਮੀਨਾਂ ਚੋਂ ਕੱਟੇ ਜਾਣ ਤੇ ਉਹਨਾਂ ਨੂੰ ਘਰ ਦੇ ਬਣਾਉਣ ਵਾਸਤੇ ਵੀ ਪੈਸੇ ਦਿੱਤੇ ਜਾਣ, ਕਿਉਂਕਿ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੈਗਾ। ਲਗਭਗ ਸਾਰੇ ਜਿਹੜੀ ਸਬਜ਼ੀਆਂ ਹੈ, ਨਰਮੇ ਦੀ ਖੇਤੀ ਹੈ, ਝੋਨਾ ਹੈ, ਉਹ ਲਗਭਗ ਖਤਮ ਹੋ ਗਿਆ। ਪੰਜਾਬ ਦੇ ਵਿੱਚ ਟ੍ਰੈਂਡ ਹੈ ਕਿ ਕਾਫੀ ਜ਼ਮੀਨ ਠੇਕੇ ਦੇ ਉੱਤੇ ਹੁੰਦੀ ਹੈ, ਇਹਨਾਂ ਪਿੰਡਾਂ ਦੇ ਵਿੱਚ ਵੀ ਠੇਕੇ ਦੇ ਉੱਤੇ ਹੈ ਤੇ ਠੇਕੇਦਾਰਾਂ ਨੂੰ ਵੀ ਮਾਲੀ ਸਹਾਇਤਾ ਦਿੱਤੀ ਜਾਏ। ਉਹ ਵੀ ਕਿਸਾਨ ਹੈ, ਕੋਈ ਛੋਟੇ ਕਿਸਾਨ ਹੈ ਜਾਂ ਗਰੀਬ ਲੋਕ ਹੈ, ਉਹਨਾਂ ਦੀ ਮਾਰ ਦੁੱਗਣੀ ਹੈਗੀ। ਉਹਨਾਂ ਨੂੰ ਵੀ ਜਿਹੜੀ ਮਾਲੀ ਸਹਾਇਤਾ ਦਿੱਤੀ ਜਾਏ। ਸਰਕਾਰ ਤੇ ਪ੍ਰਸ਼ਾਸਨ ਉਹਨਾਂ ਦੀ ਬਾਂਹ ਫੜੇ। ਇਹ ਬਹੁਤ ਜਿਹੜਾ ਉਹਨਾਂ ਦੇ ਉੱਤੇ ਭਿਆਨਕ ਆਰਥਿਕ ਵਕਤ ਪੈ ਗਿਆ ਹੈ।